ਉਹ ਬਹੁਤ ਘੈਂਟ ਆ। ਆਹ ਕਰੋ ਚੈੱਕ, ਕਿੰਨਾ ਜ਼ਿਆਦਾ ਘੈਂਟ ਲੱਗ ਰਿਹਾ। ਦੇਖੋ ਧੌਣ ਤੋਂ ਪੂਰੀ ਘੈਂਟ ਚੱਕਦਾ। ਉਹ ਜਾ ਕੇ ਲੱਗ ਕੇ ਖੜ ਕੇ ਦੇਖਿਓ, ਉਹ ਡਰ ਰਿਹਾ ਲੈ, ਉਹ ਦੇਖੋ ਡਰ ਰਿਹਾ ਕਿਵੇਂ। ਕਰੋ ਚੈੱਕ ਚੂਚਾ ਆਪਣਾ, ਚੂਚਾ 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 ਭੁੱਜ ਗਿਆ। ਜੱਟ ਪੂਰਾ ਕਾਇਮ ਹੈ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਇਸ ਦੇ ਵਲੌਗ ਅੰਦਰ ਤੁਹਾਡਾ ਸਾਰਿਆਂ ਦਾ ਬਾਬੇ ਬਹੁਤ ਜ਼ਿਆਦਾ ਸਵਾਗਤ ਹੈ। ਆਪਾਂ ਚੂਚੇ ਲੈ ਆਏ ਬਾਬੇ ਤੇ ਤੁਹਾਨੂੰ ਦਿਖਾਉਣਾ ਮੈਂ ਚੂਚੇ ਆਪਣੇ। ਤੇ ਆਹ ਦੇਖੋ ਜੀ ਆਪਣੇ ਚੂਚੇ, ਤੇ ਆਹ ਦੇਖੋ ਛੋਟੇ ਚੂਚੇ ਆ ਪਏ ਆ, ਤੇ ਇੱਕ ਇੱਧਰ ਆ ਸੀ। ਕਰੋ ਚੈੱਕ ਬਾਬੇ ਆਪਣੇ ਚੂਚੇ ਦੇਖੋ। ਤੇ ਆਪਣਾ ਬੱਲਮ ਲਾਤਾ ਤੇ ਹੀਟ ਬਹੁਤ ਜ਼ਿਆਦਾ ਆ। ਤੇ ਇੱਧਰ ਆ ਦੇਖੋ ਚੂਚੇ, ਇਹ ਡੱਡਾਂ ਜਿਹੀਆਂ ਨੇ ਜਮਾਂ। ਕਰੋ ਚੈੱਕ ਚੂਚੇ। ਉਹ ਥੱਲੇ ਨਾ ਜਿਹੜੇ ਆਹ ਚੂਚੇ, ਇਹ ਆਪਾਂ ਨੂੰ ਆਹ ਫੀਡ ਪਾਈ ਹੋਈ ਆ ਤੇ ਆਹ ਵਾਲੀ ਫੀਡ, ਤੇ ਊਂ ਜ਼ਿਆਦਾ ਖੁਸ਼ ਨਾ ਆਹ ਪੀ ਕੇ ਆ, ਥੱਲੇ ਚੁੱਕ ਕੇ ਖੁਸ਼ ਨੇ ਜ਼ਿਆਦੇ। ਕੌਲੀ 'ਚੋਂ ਘੱਟ ਖਾਂਦੇ ਆ, ਜਾਂ ਆਪਾਂ ਥੱਲੇ ਛਿੜਕਾਅ ਕਰਦੇ ਆ ਨਾ, ਉਵੇਂ ਚੁੱਕ ਕੇ ਬਹੁਤ ਜ਼ਿਆਦਾ ਖੁਸ਼ ਆ। ਉਹ ਤਾਂ ਵਧੀਆ ਤੁਰੇ ਫਿਰਦੇ ਆ। ਤੇ ਉੱਪਰ ਵਾਲੇ ਚੈੱਕ ਕਰੋ ਆਪਣੇ, ਦੇ ਭੱਜੇ ਫਿਰਦੇ ਆ। ਇਹ ਆਪਣੇ ਜਿਹੜੇ ਬਲੈਕ ਕਲਰ ਦੇ ਚੂਚੇ ਆ, ਇਹ ਤਾਂ ਹੈਗੇ ਆ ਬਲੈਕ ਐਸਟ੍ਰੋਲੋਪ, ਤੇ ਦੂਜੇ ਹੈਗੇ ਆਪਣੇ ਆ ਦੇਸੀ ਆ। ਉਹ ਤਾਂ ਇਹ ਵੀ ਮਤਲਬ ਦੇਸੀ ਕਹਿ ਦਿੰਦੇ ਆ ਗੱਲ ਕਰ, ਇਹ ਬਰੀਡ ਬਾਹਰਲੀ ਆ ਗਈ ਆਹ ਵਾਲੀ। ਤੇ ਇਹ ਨਾ ਬਹੁਤ ਜ਼ਿਆਦਾ ਚੁਸਤ ਆ ਤੇ ਮਤਲਬ ਭੱਜੇ ਫਿਰਦੇ ਰਹਿੰਦੇ ਆ। ਇਹ ਜਿਹੜੇ ਆ ਆਹ ਤਾਂ ਮੈਨੂੰ ਲੱਗਦਾ ਇਹ ਛੋਟੇ ਆ, ਤੇ ਇਹਨਾਂ ਦਾ ਕੁਝ ਫਰਕ ਆ ਦੇਣਾ ਗਾ ਇਹਨਾਂ ਨਾਲੋਂ, ਕਾਲਿਆਂ ਨਾਲੋਂ। ਤੇ ਇਹ ਥੋੜ੍ਹੇ ਜਿਹੇ ਸੁੰਨ ਜਿਹੇ ਆ ਵਿਚਾਰੇ, ਭਗਤ ਜਿਹੇ ਆ ਇਹ ਵਾਲੇ। ਤੇ ਆਹ ਵਾਲੇ ਸ਼ਾਤਿਰ ਆ ਦੇਖੋ, ਬਹੁਤ ਭੈੜੇ ਆ ਇਹ, ਚੰਟ ਬਹੁਤ ਆ। ਇਹ ਨਾ ਫੀਡ ਮਤਲਬ ਕਿ ਜਹਾਂ ਆਪਾਂ ਕੌਲੀ ਰੱਖੀ ਹੋਈ ਆ, ਇਹ 'ਚ ਖਾਂਦੇ ਘੱਟ ਆ ਤੇ ਡੋਲਦੇ ਬਾਹਲੀ ਆ। ਐ ਵਾਲਾ ਪੰਗਾ, ਪੈਰ ਮਾਰ ਮਾਰ ਡੋਲਦੇ ਆ ਇਹ ਫੀਡ। ਉਹ ਜਾ ਕੇ ਖੜ ਗਏ, ਡਰ ਰਿਹਾ ਜੇ ਵੀਡੀਓ ਬਣਾ ਰਿਹਾ ਨਾ ਮੈਂ। ਤੇ ਆਹ ਦੇਖੋ ਕਿੱਡੇ ਜੀ ਆ ਬੰਨਣ ਕਰਕੇ ਹੀਟ ਬਹੁਤ ਜ਼ਿਆਦਾ ਆ ਕਮਰੇ 'ਚ, ਤੇ ਆਪਾਂ ਪਿੰਜਰੇ 'ਚ ਰੱਖ ਰੱਖੇ ਨੇ, ਇਹਦੇ ਕਰਕੇ ਮਤਲਬ ਥੱਲੇ ਆਪਾਂ ਤੂੜੀ ਵਿਛਾ ਰੱਖੀ ਆ ਤੇ ਵਧੀਆ ਉੱਪਰ ਆਹ ਪਾਤਾ, ਅਖਬਾਰ ਪਾਤਾ ਇਹਦੇ ਤੇ, ਤੇ ਪੂਰਾ ਖੁਸ਼ ਰਹਿ ਰਹੇ ਆ ਹੁਣ ਤਾਂ। ਕੱਲ੍ਹ ਨਾ ਆਪਾਂ ਸ਼ਾਮ ਜੀ ਨੂੰ ਲੈ ਆਏ ਸੀ ਜਿਹੜੇ ਆਪਣੇ ਚੂਚੇ ਆ, ਤੇ ਉੱਪਰਲੇ ਜਿਹੜੇ ਬਲੈਕ ਐਸਟ੍ਰੋਲੋਪ ਆ, ਤੇ ਇਹਦਾ ਹੈਗੇ ਆ ਦਸ, ਤੇ ਦੂਜੇ ਵੀ ਦਸ ਹੀ ਆ, ਤੇ ਹੁਣ ਵੀਹ ਲਿਆਏ। ਤੇ ਇੱਕ ਦੋ ਮੇਰੇ ਹਿਸਾਬ ਨਾਲ ਚਾਰ ਪੰਜ ਦਿਨਾਂ ਤਾਈਂ ਆਪਾਂ ਹੋਰ ਲੈ ਆਵਾਂਗੇ ਦਸ ਜਾਂ ਵੀਹ ਕੁੱਕੜ। ਤੇ ਅਸੀਲ ਦਾ ਹੈਗਾ ਗਾ, ਜਿਹਦੇ ਲਵੇ ਉਹ ਦੱਸ ਸਕਦਾ ਗਾ, ਕਿਸੇ ਲਵੇ ਅਸੀਲ ਦੇ ਪਏ ਹੋਣ ਤਾਂ ਆਪਾਂ ਅਸੀਲ ਦੇ ਵੀ ਲੈ ਲਾਂਗੇ। ਦੇਖੋ ਕਰੋ ਚੈੱਕ, ਆਪਣੇ ਦੱਸਾਂ ਕੀ ਚੱਕਰ ਆ, ਜੇ ਆਪਣੇ ਦਾ ਹੁਣ ਕਮਰਾ ਵਾ, ਠੀਕ ਹੈ, ਇਹ ਜਮਾਂ ਵਾਧੂ ਕਮਰਾ ਸਾਡੇ, ਦੋ ਕਮਰੇ ਆਏ ਫ੍ਰੀ ਆ, ਤੇ ਆਪਾਂ ਕਮਰੇ ਅੰਦਰ ਲਾਤਾ ਕਰਕੇ ਹੀਟ ਪੂਰੀ ਮੇਨਟੇਨ ਰਹਿੰਦੀ ਆ। ਜੇ ਆਪਾਂ ਊਂ ਇਹਨਾਂ ਨੂੰ ਬਾਹਰ ਰੱਖੇ ਤਾਂ ਊਂ ਇਹ ਠੰਡ ਬਹੁਤ ਜ਼ਿਆਦਾ ਮੰਨਦੇ ਆ ਪਿੰਜਰੇ 'ਚ ਆ ਇਹ। ਤੇ ਹੁਣ ਇਹਨਾਂ ਨੂੰ ਪੂਰੀ ਗਰਮ ਆ, ਪੂਰੀ ਹੀਟ ਆ ਇੱਥੇ, ਤੇ ਮੈਨੂੰ ਵੀ ਗਰਮੀ ਆ ਰਹੀ ਆ। ਤੇ ਹੁਣ ਇਹਨੂੰ ਆਪਾਂ ਪੂਰੀ ਹੀਟ 'ਚ ਰੱਖਿਆ ਗਾ, ਤਾਂ ਕਰਕੇ ਬੱਚੇ ਜਿਹੇ ਹੋਏ ਆ, ਛੋਟੇ ਆ। ਆਪਾਂ ਵੀਹ ਕੁ ਦਿਨਾਂ ਵਾਲੇ ਲੈ ਆਵਾਂਗੇ, ਜਿਹੜੇ ਹੋਰ ਲਿਆਵਾਂਗੇ ਆਪਾਂ ਆਰ ਆਈ ਆਰ। ਸੋਹਣੇ ਬਹੁਤ ਆ ਇਹ ਚੂਚੇ, ਨਾ ਮੈਂ ਤੁਹਾਨੂੰ ਚੱਕ ਕੇ ਆਹ ਦੇਖੋ, ਆਹ ਦੇਖੋ, ਆਹ ਦੇਖੋ, ਕਰੋ ਚੈੱਕ ਚੂਚਾ ਆਪਣਾ, ਚੂਚਾ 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 ਭੱਜ ਗਿਆ। ਤੇ ਤੁਹਾਨੂੰ ਆ ਬਲੈਕ ਦਿਖਾਵਾਂ, ਉਰੇ ਆ ਭਾਈ, ਉਹ ਡਰ ਕੇ ਲੁਕਦੇ ਆ, ਖੜ ਜਾ ਫੜਦਾ। ਆ ਦੇਖੋ ਪੂਰੇ ਹੁਣ ਮਸਤੀ ਦੇ ਮੂਡ 'ਚ ਨੇ, ਦੇਖੋ ਕਰੋ ਚੈੱਕ, ਪੂਰਾ ਮਸਤ ਹੋ ਰਿਹਾ। ਫੜਾ ਮੈਂ ਤੁਹਾਨੂੰ ਫੜ, ਜਿਹੜਾ ਉਹ ਵਾਲਾ ਨਾ, ਆਹ ਵਾਲਾ ਪੂਰੇ ਹੀ ਹੈੱਡ ਵਾਲਾ ਬਹੁਤ ਭੈੜਾ ਵਾ। ਫੜ ਕੇ ਦਿਖਾਉਣਾ, ਹਟ ਜਾ, ਇਹਨੂੰ ਆ ਜਾਣ ਦੋ, ਫੜਦਾ ਇੱਕ ਮਿੰਟ। ਆਹ ਫੜ ਲੈ, ਆਹ ਦੇਖੋ, ਓਏ ਆਹ ਦੇਖੋ, ਆਹ ਕਰੋ ਚੈੱਕ, ਆਹ ਚੈੱਕ ਕਰੋ ਬਾਬੇ। ਤੇ ਆਹ ਦੇਖੋ, ਇਹ ਇਹਨਾਂ ਛੱਡਤੀ ਆ ਇਹ, ਉਹ ਇਹਨਾਂ 'ਚ ਉਹ ਕਰਦਾ, ਇਹ ਡਰਦਾ ਜਾ ਜਾ, ਕੁਛ ਨਹੀਂ ਕਹਿੰਦੇ ਇਹ। ਆਹ ਵੱਡੇ ਆ ਬਲੈਕ ਆਸਟ੍ਰੋਲੋਪ ਆ ਜਿਹੜੇ ਵੱਡੇ ਆ, ਦੂਜੇ ਛੋਟੇ ਆ ਜੀ, ਕੁਛ ਕੁ ਦਿਨਾਂ ਦਾ ਹੀ ਫਰਕ ਆ। ਦੇਖੋ ਜੀ, ਉਹ ਵਧੀਆ ਜੀ ਜਿਹਾ ਲੱਗਾ ਰਹਿੰਦਾ ਵਾ ਇਹਨਾਂ 'ਚ, ਟਾਈਮ ਪਾਸ ਜਿਹਾ ਵਧੀਆ ਹੋਇਆ। ਮਾਰਨਾ ਮਾਰਦਾ ਦੇਖੀ, ਅੱਖ ਅੱਖ 'ਚ ਮਾਰਿਆ ਸੀ, ਅੱਖ ਭੰਨਤੀ ਸੀ ਉਹਦੀ। ਚਲੋ ਉਧਰ ਭੱਜ, ਬੇਅਕਲ ਜਿਹਾ। ਉਹ ਸਾਰੇ ਡਰ ਰਿਹਾ, ਉਹ ਬਹਿ ਗਏ ਜਾ ਕੇ। ਹੁਣ ਜੇ ਮੈਂ ਇਹਨਾਂ 'ਚ ਆਊਂਗਾ ਫੇਰ ਇੱਧਰ ਨੂੰ ਆ ਜਾਣਗੇ ਫੀਡ ਖਾਣ। ਆਹ ਚੈੱਕ ਕਰੋ, ਉਹ ਸੋਹਣੇ ਬਹੁਤ ਆ, ਆਹ ਜ਼ਿਆਦਾ ਸੋਹਣਾ ਲੱਗਦਾ, ਉਹ ਵੀ ਬਹੁਤ ਜ਼ਿਆਦਾ ਸੋਹਣੇ ਆ। ਹਜੇ ਤਾਂ ਦੇਖੋ ਵੱਡੇ ਕਿਵੇਂ ਜਿਹੇ ਬਣਦੇ ਆ ਵੱਡੇ ਹੋ ਕੇ, ਹਨਾ, ਰੱਬ ਜਾਣਦਾ। ਤੇ ਊਂ ਆਪਾਂ ਵਧੀਆ। ਪਾਣੀ ਪੀ ਰਿਹਾ, ਪਾਣੀ ਪੀ ਰਹੀ ਆ, ਪਾਣੀ ਪੀ ਰਹੀ ਆ, ਹਜੇ ਤਾਂ ਕੁਛ ਪਤਾ ਨਹੀਂ ਲੱਗ ਰਿਹਾ ਹੈ ਮੇਲ ਆ ਕਿ ਫੀਮੇਲ ਆ। ਮੈਂ ਤਾਂ ਐਂ ਵੀ ਨਹੀਂ ਪੁੱਛਿਆ ਕਿ ਜਿਹਤੋਂ ਲੈ ਕੇ ਆਇਆ, ਮੈਂ ਕਿਹਾ ਇਹ ਮੇਲ ਪਾ ਰਿਹਾ ਕਿ ਫੀਮੇਲ ਪਾ ਰਿਹਾ, ਉਹ ਜਿਹੜਾ ਹੱਥ 'ਚ ਆਵੇ ਉਹੀ ਸੱਪ ਪਾ ਦਿਆ ਕਰੇ, ਤੇ ਆਪਾਂ ਹੀ ਲੈ ਆਏ। ਮੇਲ ਫੀਮੇਲ ਦਾ ਦੱਸ ਦਿਓ। ਉਦੋਂ ਮੈਨੂੰ ਜ਼ਿਆਦਾ ਲੱਗਦਾ ਫੀਮੇਲ ਸੀਗਾ, ਮੇਲ ਤਾਂ ਘੱਟ ਆ। ਦੇਖੋ ਵੀ, ਦੇਖੋ ਜੀ, ਵਧੀਆ ਟਾਈਮ ਪਾਸ ਤੇ ਇੱਕ ਜੀ ਜਿਹਾ ਲੱਗਾ ਰਹਿੰਦਾ ਹੈ ਨਾ, ਐਂ ਜਾਨਵਰਾਂ 'ਚ ਵਧੀਆ ਜੀ ਲੱਗਾ ਰਹਿੰਦਾ ਗਾ। ਆਪਾਂ ਹੋਰ ਵਧਾਵਾਂਗੇ ਤਾਂ ਇਹ ਤਾਂ ਸ਼ੁਰੂਆਤ ਹੀ ਕਰ ਰਿਹਾ ਮੈਂ। ਦੇਖੋ ਜੀ, ਓਏ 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 ਓਏ, ਉਹ ਬਹੁਤ ਘੈਂਟ ਆ ਜੀ। ਆਹ ਕਰੋ ਚੈੱਕ, ਕਿੰਨਾ ਜ਼ਿਆਦਾ ਘੈਂਟ ਲੱਗ ਰਿਹਾ। ਦੇਖੋ ਧੌਣ ਧੂਣ ਪੂਰੀ ਘੈਂਟ ਚੱਕਦਾ। ਉਹ ਜਾ ਕੇ ਲੱਗ ਕੇ ਖੜ ਕੇ ਦੇਖਿਓ, ਉਹ ਡਰ ਰਿਹਾ ਲੈ, ਉਹ ਦੇਖੋ ਡਰ ਰਿਹਾ ਕਿਵੇਂ।
ਲੋ ਬਾਬੇ, ਉਹ ਕਹਿੰਦੇ ਆਪਣਾ ਯਾਰ ਗੋਰਾ ਆ ਗਿਆ।
ਦੱਸ ਦਾਂਗੇ।
ਕਿਵੇਂ ਆ ਗੋਰੇ?
ਠੀਕ ਹੈ ਯਾਰ।
ਕਿਵੇਂ ਲੱਗੇ ਆਪਣੇ ਆਪ ਚੂਚੇ?
ਘੈਂਟ, ਵਧੀਆ ਨੇ, ਘੈਂਟ ਨੇ, ਘੈਂਟ ਨੇ।
ਘੈਂਟ ਆ। ਆਹ ਢਿੱਲਾ ਜਿਹਾ ਲੱਗ ਰਿਹਾ ਹੈ ਨਾ ਯਾਰ।
ਇਹ ਹਜੇ ਫਿਰ ਨਿਆਣਾ ਨਾ, ਸਾਰੇ ਹਜੇ ਤਿੰਨ ਕੁ ਦਿਨਾਂ ਦੇ ਨੇ।
ਹਾਂ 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 ਹੋਰ ਫਿਰ ਆਹ ਕਿਵੇਂ ਲੱਗ ਰਿਹਾ ਛੋਟੇ?
ਹੋਰ ਵਧੀਆ। ਇਹ ਦੋ ਕੁ ਦਿਨਾਂ ਦੇ, ਇਹ ਤਾਂ ਦੋ ਕੁ ਦਿਨਾਂ ਦੀ ਲੱਗਦਾ ਮੈਨੂੰ ਤਾਂ।
ਨਾ, ਦੋ ਦਿਨਾਂ ਦੇ ਨੇ ਕਿ ਚਾਰ ਦਿਨਾਂ ਦੇ ਇਹ। ਕਿੱਦਣ ਤਾਂ ਸਾਡੇ ਲਵੇ ਹੋ ਗਿਆ ਇਹਨੂੰ ਇੱਕ ਦਾ ਤੇ ਕੱਲ ਰਾਤ ਅੱਠ ਨੇ ਇਹਦੇ।
ਹੂੰ।
ਉਹ ਉਹ ਅੱਠ ਅੱਠ ਦਿਨਾਂ ਦੇ ਆ ਵਾਲੇ ਬਲੈਕ ਐਸਟ੍ਰੋਲੋਪ।
ਬਸ ਬਾਹਲਾ ਯਾਰ ਕਿਸੇ ਨੂੰ ਆਉਣ ਨਾ ਦਿਆ ਕਰੀ ਹੁਣ ਉਰੇ।
ਆਹ ਤਾਂ ਗੱਲ ਸਹੀ ਆ।
ਉਹ ਇਹਦੇ ਉਹ ਇੱਕ ਹੋਰ ਕੰਮ ਕਰਦੀ ਹੁਣ, ਕਲੀ ਪਾ ਦੀ ਲਿਆ ਕੇ ਬਾਹਰ ਚ।
ਕਲੀ?
ਕਲੀ ਬਿਮਾਰੀ ਨਹੀਂ ਲੱਗਣੀ ਇਹਨਾਂ ਨੂੰ ਵੀ।
ਅੱਛਾ, ਬਾਹਰ ਚ ਪਾ ਦਾਂ? ਆਹ ਵਾਲੇ ਗੇਟ ਚ ਹੈ ਨਾ, ਬਾਹਰ ਚ ਪਾ ਦੂੰ।
ਬਾਹਰ ਚ ਪਾ ਆਹ ਬਾਹਰ ਚ ਪਾ ਦੀ, ਜੇ ਪੈਰ ਤੇ ਲੱਗ ਕੇ ਉਹ ਨਹੀਂ ਚੰਗੀ ਆ ਕਲੀ, ਬਿਮਾਰੀ ਨਹੀਂ ਲੱਗਣੀ ਜਮਾ।
ਅੱਛਾ, ਚਲੋ ਚਲੋ ਠੀਕ ਹੈ ਗਾਇਸ, ਅੱਗੇ ਤੁਹਾਨੂੰ ਫੀਡ ਫੂਡ ਦੱਸਾਂਗਾ ਆਪਾਂ ਜਿਹੜੀ ਪ੍ਰੋਵਾਈਡ ਕਰਾਂਗੇ ਇਹਨਾਂ ਨੂੰ। ਤੇ ਚੰਗਾ ਜੀ, ਮਿਲਦੇ ਹੁਣ ਅਗਲੇ ਵਲੌਗ ਦੇ ਅੰਦਰ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ, ਬਾਏ।